ਖਬਰ ਨਕੋਦਰ ਤੋਂ। ਅੱਜ ਸ਼ਹਿਰ ਨਕੋਦਰ ਮੁਹੱਲਾ ਬੋਗੜਾ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ 2025 ਦੇ ਸੰਦਰਭ ਵਿੱਚ ਇੱਕ ਖਾਸ ਅਤੇ ਅਹਿਮ ਮੀਟਿੰਗ ਰੱਖੀ ਗਈ, ਜਿਸ ਵਿੱਚ ਸ਼ਹਿਰ ਨਕੋਦਰ ਦੇ ਵੱਖ-ਵੱਖ ਵਾਰਡ ਅਤੇ ਮੁਹੱਲਿਆਂ ਵਿੱਚ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੇ ਪ੍ਰਧਾਨ ਅਤੇ ਮੈਂਬਰ ਸਾਹਿਬਾਨ ਉਚੇਚੇ ਤੌਰ ਤੇ ਪਹੁੰਚੇ ਅਤੇ ਜਿਸ ਵਿੱਚ ਨਗਰ ਕੀਰਤਨ ਨੂੰ ਲੈ ਕੇ ਕਈ ਅਹਿਮ ਫੈਸਲੇ ਲਿੱਤੇ ਗਏ। ਵੇਖੋ ਸਾਡੇ ਪੱਤਰਕਾਰ ਰਾਜੇਸ਼ ਕੁਮਾਰ ਦੀ ਖਾਸ
ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ। ਜਿਵੇਂ ਕਿ ਪਤਾ ਹੈ ਕਿ ਸਾਰੇ ਵੀਰਾਂ ਨੂੰ ਪਤਾ ਹੈ, ਸਾਹਿਬ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਹੋਣਾਂ ਦਾ ਪ੍ਰਕਾਸ਼ ਪੁਰਬ ਦਿਹਾੜਾ ਜਿਹੜਾ ਬਿਲਕੁਲ ਨਜ਼ਦੀਕ ਆ ਰਿਹਾ ਔਰ ਇਸੇ ਸੰਦਰਭ ਦੇ ਵਿੱਚ ਸ਼ਹਿਰ ਨਕੋਦਰ ਦੇ ਵੱਖ-ਵੱਖ ਵਾਰਡ ਔਰ ਵੱਖ-ਵੱਖ ਮੁਹੱਲਿਆਂ ਵਿੱਚੋਂ ਜਿਹੜੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਨੇ, ਉਹਨਾਂ ਦੀ ਇੱਕ ਅਹਿਮ ਔਰ ਖਾਸ ਮੀਟਿੰਗ ਅੱਜ ਇੱਥੇ ਰੱਖੀ ਗਈ। ਸੋ ਸਾਡੇ ਦਰਮਿਆਨ ਮੈਂਬਰ ਸਾਹਿਬਾਨ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਨਕੋਦਰ ਸ਼ਹਿਰ ਵਿਖੇ ਮੁਹੱਲਾ ਬੋਗਣਾ ਦੇ ਵਿੱਚ ਸਾਰੇ ਨਕੋਦਰ ਸ਼ਹਿਰ ਦੇ ਜੋ ਵੱਖ-ਵੱਖ ਮੁਹੱਲੇ ਹਨ, ਗੁਰੂ ਰਵਿਦਾਸ ਨਾਮ ਲੇਵਾ ਸਾਧ ਸੰਗਤ ਜੀ ਔਰ ਸਾਰੀਆਂ ਸ਼੍ਰੀ ਗੁਰੂ ਰਵਿਦਾਸ ਨਾਮ ਤੇ ਜੋ ਧਰਮ ਕਮੇਟੀਆਂ ਬਣੀਆਂ ਹੋਈਆਂ, ਉਹਨਾਂ ਸਾਰਿਆਂ ਦੀ ਅੱਜ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਮੁਹੱਲਾ ਬੋਗਣਾ ਵਿਖੇ ਇਕੱਤਰਤਾ ਹੋਈ ਔਰ ਇਕੱਤਰਤਾ ਦੇ ਵਿੱਚ ਇਹ ਸਾਰਾ ਵਿਚਾਰ ਵਟਾਂਦਰਾ ਕੀਤਾ ਗਿਆ ਕਿ 12 ਫਰਵਰੀ ਨੂੰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਕਿਵੇਂ ਕਿਸੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਮਨਾਇਆ ਜਾਣਾ ਚਾਹੀਦਾ ਹੈ। ਸੋ ਸਾਰੇ ਸਾਥੀਆਂ ਨੇ, ਸਾਰੇ ਜ਼ਿੰਮੇਵਾਰ ਸਾਥੀਆਂ ਨੇ ਆਪਣੇ ਅਲੱਗ-ਅਲੱਗ ਵਿਚਾਰ ਦਿੱਤੇ ਆ ਔਰ ਸਾਰਿਆਂ ਨੇ ਤਹੱਈਆ ਕੀਤਾ ਕਿ ਅੱਜ ਤੋਂ ਹੀ ਆਪਾਂ ਪੱਬਾਂ ਭਾਰ ਹੋ ਕੇ ਜ਼ੋਰ ਲਾ ਦਈਏ ਕਿ ਧੰਨ ਧੰਨ ਸਾਹਿਬੇ ਕਮਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਮਨਾਇਆ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ ਜੀ। ਜੈ ਗੁਰਦੇਵ।
ਜੈ ਗੁਰਦੇਵ।
ਸਰ, ਕੀ ਅਹਿਮ ਫੈਸਲੇ ਲਿੱਤੇ ਗਏ ਪਹਿਲੇ ਨਾਲੋਂ ਵੱਖ?
ਪਹਿਲਾਂ ਨਾਲੋਂ ਵੱਖ ਕੋਈ ਜ਼ਿਆਦਾ ਨਹੀਂ ਫੈਸਲੇ ਲਏ ਗਏ, ਕਿਉਂਕਿ ਮੈਂ ਸਮਝਦਾ ਵੀ ਜਿਹੜੀਆਂ ਸਾਡੀਆਂ ਗੁਰੂ ਰਵਿਦਾਸ ਨਾਮ ਲੇਵਾ ਕਮੇਟੀਆਂ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਸ਼ੋਭਾ ਯਾਤਰਾ ਕੱਢ ਰਹੀਆਂ, ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾ ਰਹੀਆਂ ਤੇ ਉਹ ਪਿਛਲੇ ਸਾਲ ਤੋਂ ਜਾਂ ਪਿਛਲੇ ਸਮੇਂ ਤੋਂ ਇਹ ਸੁਚੱਜੇ ਤੌਰ ਤੇ ਹੀ ਮਨਾਉਂਦੀਆਂ। ਇੱਕ ਸਾਡਾ ਸਬੱਬ ਬਣ ਜਾਂਦਾ ਵੀ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਇੱਕ ਇਕੱਠੇ ਹੋ ਜਾਈਦਾ ਤੇ ਸਾਡਾ ਜੋ ਵੀ ਵਿਚਾਰ ਵਟਾਂਦਰਾ ਅਸੀਂ ਕਰ ਲਈਦਾ। ਤੋ ਇੱਦਾਂ ਜਾਂ ਫੈਸਲੇ ਨਵੇਂ ਤਾਂ ਲਏ ਜਾਂਦੇ ਜਾਂ ਜੇ ਸਾਨੂੰ ਕੋਈ ਪ੍ਰੋਬਲਮ ਹੋਵੇ। ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਅਸੀਂ ਸ਼ੋਭਾ ਯਾਤਰਾ ਲੈ ਕੇ ਗੁਰੂ ਮਹਾਰਾਜ ਦੀ ਸ਼ਹਿਰ 'ਚ ਜਾਂਦੇ ਹਾਂ ਤੇ ਜੇ ਕੋਈ ਆਪਣੇ ਕੋਈ ਵਿਵਾਦਤ ਬਿਆਨ, ਉਹ ਕੋਈ ਧਰਮ ਦੇ ਠੇਕੇਦਾਰ ਜਾਂ ਪਾਰਟੀਆਂ ਠੇਕੇਦਾਰ ਹੋਣਗੇ। ਜਿਹੜਾ ਸਮੁੱਚਾ ਸਮਾਜ ਆ, ਉਹ ਇੱਕ ਆ। ਅਸੀਂ ਦੇਖਦੇ ਹਾਂ, ਜਦੋਂ ਅਸੀਂ ਬਾਜ਼ਾਰ 'ਚ ਸ਼ੋਭਾ ਯਾਤਰਾ ਲੈ ਕੇ ਜਾਂਦੇ ਹਾਂ ਤੇ ਬ੍ਰਾਹਮਣ ਸਮਾਜ, ਲਾਲਾ ਸਮਾਜ, ਸਿੱਖ ਸਮਾਜ ਗੁਰੂ ਮਹਾਰਾਜ ਜੀ ਦਾ ਇੰਨਾ ਸਤਿਕਾਰ ਕਰਦਾ ਕਿ ਜਿੱਦਾਂ ਕਿ ਮਤਲਬ ਇੱਕ ਸ਼੍ਰੋਮਣੀ ਸੰਤ ਦਾ ਕੀਤਾ ਜਾਣਾ ਚਾਹੀਦਾ। ਸੋ ਅਸੀਂ ਬਹੁਤ ਧੰਨਵਾਦੀ ਹਾਂ ਨਕੋਦਰ ਸ਼ਹਿਰ ਦੀਆਂ ਸੰਗਤਾਂ ਦੇ, ਸਾਰੇ ਸਾਡੇ ਭਾਈਚਾਰੇ ਦੇ, ਜਿਹੜੇ ਗੁਰੂ ਮਹਾਰਾਜ ਜੀ ਦਾ ਇੰਨਾ ਸਤਿਕਾਰ ਕਰਦੇ ਆ।
ਹਾਂਜੀ ਸਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਗੀਨੇ ਨੇ ਸਤਿਗੁਰੂ ਰਵਿਦਾਸ ਮਹਾਰਾਜ। ਸੋ ਕੀ ਕਹੋਗੇ, ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ?
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਸ਼ਾਂ ਦੀ ਬਾਣੀ ਦਰਜ ਆ ਤੇ ਜਿੰਨੇ ਵੀ ਮਹਾਂਪੁਰਸ਼ ਉਹਨਾਂ ਵਿੱਚ ਦਰਜ ਆ। ਇੱਕ ਗੁਰੂ ਗ੍ਰੰਥ ਸਾਹਿਬ ਹੀ ਇਹੋ ਜਿਹਾ ਗ੍ਰੰਥ ਆ ਜਿਹਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਇੱਕ ਗ੍ਰੰਥ ਲਿਖਿਆ ਗਿਆ। ਨਹੀਂ ਤਾਂ ਜਿਹੋ ਜਿਹਾ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਸੀ, ਢੋਲ ਪਸ਼ੂ ਸ਼ੂਦਰ ਔਰ ਨਾਰੀ, ਯੇ ਸਭ ਤਾੜਨ ਕੇ ਅਧਿਕਾਰੀ, ਇਹੋ ਜਿਹੇ ਗ੍ਰੰਥਾਂ ਨੇ ਸਾਨੂੰ ਲਤਾੜਿਆ ਪਿਆ ਸੀ। ਏਕਤਾ ਦੀ ਵਾਰਤਾ ਦਿੱਤੀ ਔਰ ਲੇਡੀਜ਼ ਨੂੰ ਬਰਾਬਰਤਾ ਦਾ ਹੱਕ ਦਿੱਤਾ। ਇਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਵੀ ਮਹਾਂਪੁਰਸ਼ਾਂ ਦੀ ਬਾਣੀ ਦਰਜ ਆ, ਉਹਨਾਂ ਨੇ ਸਾਰਿਆਂ ਨੂੰ ਸਾਰਿਆਂ ਦਾ ਸਤਿਕਾਰ ਕਰਦੇ ਹੋਏ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰਪੁਰਬ ਆ ਔਰ ਦਰਬਾਰ ਸਾਹਿਬ ਤੋਂ ਵੀ ਔਰ ਸਾਡੀ ਜਿੰਨੇ ਵੀ ਕਾਂਸ਼ੀ ਬਨਾਰਸ ਤੋਂ ਜਿੰਨੀਆਂ ਪੰਜਾਬ 'ਚ ਸਾਡੀਆਂ ਇਤਿਹਾਸਕ ਸਭਾਵਾਂ ਆ, ਇਤਿਹਾਸਕ ਸਾਡੇ ਡੇਰੇ ਆ, ਇਤਿਹਾਸਕ ਗੁਰਦੁਆਰੇ, ਸਾਰਿਆਂ ਦੀ ਬਹੁਤ ਵੱਡੇ ਪੱਧਰ ਤੇ ਖੁਸ਼ੀ ਨਾਲ ਮਨਾਇਆ ਜਾਂਦਾ। ਔਰ ਜਿਹੜੀ ਸਾਡੇ ਨਕੋਦਰ ਸ਼ਹਿਰ ਦੀ ਆਪਾਂ ਗੱਲ ਕਰ ਲਈਏ, ਸਾਡੇ ਬਹੁਤ ਏਕਤਾ ਆ ਸਾਡੇ ਸਮਾਜ ਦੇ ਵਿੱਚ। ਇਸੇ ਤਰ੍ਹਾਂ ਸਾਡਾ ਜਦੋਂ ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ, ਭਗਵਾਨ ਵਾਲਮੀਕੀ ਸਭਾਵਾਂ ਸਾਡਾ ਪੂਰਾ ਸਾਥ ਦਿੰਦੀਆਂ ਔਰ ਬਾਕੀ ਜਿੰਨੇ ਸਾਡੇ ਸ਼ਹਿਰ ਦੀਆਂ ਸਭਾਵਾਂ ਹੋਰ ਵੀ ਹੈਗੀਆਂ, ਜਿਹਨਾਂ ਨੂੰ ਅਸੀਂ ਆਪਣੇ ਸ਼ਿਵਰਾਤਰੀ ਵਾਲੇ ਹੋ ਗਏ ਜਾਂ ਸ਼ਿਵ ਸੈਨਾ ਵਾਲੇ ਹੋ ਗਏ, ਇਹ ਬਕਾਇਦਾ ਲੰਗਰ ਲਾਉਂਦੇ ਆ। ਸਾਡੇ 'ਚ ਬਹੁਤ ਏਕਤਾ ਆ।
ਪ੍ਰਧਾਨ ਸਾਹਿਬ, ਜੇ ਗੱਲ ਕਰੀਏ ਇਹ ਕਿਹੜੇ ਕਿਹੜੇ ਮੁਹੱਲਿਆਂ ਤੋਂ ਅੱਜ ਜਿਹੜੇ ਪ੍ਰਧਾਨ ਸਾਹਿਬਾਨ ਇਸ ਮੀਟਿੰਗ ਦੇ ਵਿੱਚ ਆਏ ਸਨ?
ਅੱਜ ਇਸ ਤਰ੍ਹਾਂ ਵੀ ਸਾਡੇ ਬੋਗਣਾ ਮਹੱਲੇ ਦੀ ਅਗਵਾਈ ਆ ਔਰ ਮਹੱਲਾ ਗੁਰਦਾਸਪੁਰਾ, ਮਹੱਲਾ ਨਵੀਂ ਆਬਾਦੀ, ਡਾਕਟਰ ਅੰਬੇਦਕਰ ਨਗਰ, ਰਮਾਨਪੁਰਾ ਮਹੱਲਾ, ਸਰਾਂ ਮਹੱਲਾ, ਸਾਰੇ ਜਿੰਨੇ ਵੀ ਲਗਭਗ 11 ਮਹੱਲੇ ਆ ਸਾਡੇ, ਕਲੇ ਨਗਰ, ਉਦੋਂ
ਕਲੇਰ ਨਗਰ, ਮਨਾਰਾ ਮਹੱਲਾ, ਅਰਜਨ ਨਗਰ,
ਸਾਰੇ ਮਹੱਲੇ ਸਾਡੇ ਰਲ ਕੇ ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ ਔਰ ਏਕਤਾ ਦਾ ਬਹੁਤ ਵਧੀਆ ਅਸੀਂ ਮੈਸੇਜ ਦਿੰਦੇ ਹਾਂ।
ਸਰ, ਨਗਰ ਕੀਰਤਨ ਦੀ ਇਸ ਸ਼ੋਭਾ ਯਾਤਰਾ ਦੀ ਜੇਕਰ ਰੂਟ ਦੀ ਗੱਲ ਕਰੀਏ ਤੇ ਪਹਿਲੇ ਵਾਲੇ ਹੈ ਕਿ ਇਸ ਵਿੱਚ ਕੋਈ ਬਦਲਾਅ?
ਨਹੀਂ, ਰੂਟ ਸਾਡਾ ਪਹਿਲਾਂ ਵਾਲਾ ਹੀ ਆ। ਸ਼ੁਰੂ ਗੁਰਦਾਸਪੁਰੇ ਮਹੱਲੇ ਤੋਂ ਹੋਣਾ, ਬਾਪੂ ਲਾਲ ਬਾਦਸ਼ਾਹ ਦੇ ਮੋਹਰ ਦੀ ਹੁੰਦੇ ਸਬਜ਼ੀ ਮੰਡੀ, ਸਬਜ਼ੀ ਮੰਡੀ BR Ambedkar ਚੌਂਕ, ਫਿਰ ਘੁੰਮ ਕੇ ਫਿਰ BR Ambedkar ਚੌਂਕ, ਗੁਰੂ ਰਵਿਦਾਸ ਚੌਂਕ, ਉਸ ਤੋਂ ਬਾਅਦ ਭਗਵਾਨ ਵਾਲਮੀਕੀ ਚੌਂਕ, ਗੋਗੜਾ ਮਹੱਲਾ, ਫਿਰ ਪਾਣੀ ਵਾਲੀ ਚੱਕੀ, ਉਸ ਤੋਂ ਬਾਅਦ ਵਾਪਸੀ ਸਾਰੇ ਲੰਘ ਜਾਂਦੇ ਆ।
ਪ੍ਰਧਾਨ ਸਾਹਿਬ, ਮੇਰਾ ਸਵਾਲ ਤੁਹਾਨੂੰ ਹੈ ਕਿ ਪਿੱਛੇ ਜੇ ਕਿ ਕਿਸੇ ਭਗਤ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਦੀ ਇੱਕ ਪ੍ਰਤਿਮਾ ਜਿਹੜੀ ਕਿ MC ਚੌਂਕ ਵਿੱਚ ਸਥਾਪਿਤ ਕੀਤੀ ਗਈ ਸੀ, ਉਸ ਤੋਂ ਬਾਅਦ ਰਵਿਦਾਸੀਆ ਸਮਾਜ ਦੀ ਇੱਕ ਮੰਗ ਉੱਠੀ ਸੀ ਕਿ ਉਸ ਚੌਂਕ ਨੂੰ ਸ਼੍ਰੀ ਗੁਰੂ ਰਵਿਦਾਸ ਚੌਂਕ ਦਾ ਨਾਮ ਲਿੱਤਾ ਜਾਵੇ, ਤੇ ਉਹ ਜਿਹੜੀ ਕਿੱਥੇ ਤੱਕ ਉਹ ਪੈਰਵਾਈ ਹੋਈ ਗਈ ਹੈ, ਉਹ ਅੱਗੇ ਉਹਦਾ ਕੁਝ ਹੋਇਆ ਜਾਂ ਨਹੀਂ?
ਦੇਖੋ, ਉਸ ਚੌਂਕ ਦਾ ਬਹੁਤ ਵੱਡੇ ਪੱਧਰ ਤੇ BR Ambedkar ਸਭਾਵਾਂ, ਗੁਰੂ ਰਵਿਦਾਸ ਨੌਜਵਾਨ ਸਭਾਵਾਂ, ਭਗਵਾਨ ਵਾਲਮੀਕੀ ਨੌਜਵਾਨ, SDM ਸਾਹਿਬ ਨੂੰ ਤਕਰੀਬਨ 100 ਦੇ ਲਗਭਗ ਸਭਾਵਾਂ ਦੇ ਮੈਂਬਰ SDM ਸਾਹਿਬ ਨੂੰ ਰਿਟਨ ਦੇ ਵਿੱਚ ਮੰਗ ਪੱਤਰ ਦੇ ਕੇ ਗਏ ਆ ਵੀ ਇਹ ਚੌਂਕ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਚੌਂਕ ਦੇ ਨਾਂ ਨਾਲ ਸਥਾਪਿਤ ਕੀਤਾ ਜਾਵੇ। ਉਹਨਾਂ ਨੇ EO ਸਾਹਿਬ ਨੂੰ ਰੈਫਰ ਕਰ ਦਿੱਤਾ, EO ਸਾਹਿਬ ਨੇ ਪ੍ਰਧਾਨ ਜੀ ਨੂੰ ਰੈਫਰ ਕਰ ਦਿੱਤਾ ਤੇ ਉਹ ਪ੍ਰਧਾਨ ਜੀ ਨੇ ਕਾਲਮ ਆਪਣਾ ਪੂਰਾ ਕਰਕੇ ਹੀ ਮਤਾ ਪਾਉਣਾ ਆ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ, ਹੁਣ ਨਹੀਂ ਤਾਂ ਹੋਰ ਮਹੀਨੇ 15 ਦਿਨ ਤੱਕ ਹੋ ਜੂਗੀ, ਹੋ ਜੂ।
ਠੀਕ ਹੈ, ਤੋ ਮਤਲਬ ਹੁਣ ਪ੍ਰਧਾਨ ਸਾਹਿਬ ਤਾਂ ਖੜਾ ਹੋਇਆ ਹੈ।
ਹਾਂਜੀ, ਹਾਂਜੀ, ਹੁਣ ਜਿਹੜਾ ਇਹ ਕੌਂਸਲਰਾਂ ਨੇ ਪਾਸ ਕਰਨਾ ਹੁੰਦਾ ਜੀ, ਇਹ ਸਾਡੇ ਘੱਟ ਤੋਂ ਘੱਟ ਨੌ ਕੌਂਸਲਰ ਹੋਣੇ ਚਾਹੀਦੇ ਆ, ਕੋਰਮ ਨੌ ਕੌਂਸਲਰਾਂ ਨਾਲ ਪੂਰਾ ਹੁੰਦਾ।
ਇਹ ਜਿਹੜੀ ਹਾਊਸ ਦੀ ਮੀਟਿੰਗ ਹੈ, ਉਹਦੇ ਵਿੱਚ ਇਹ ਮਤਾ ਰੱਖ ਚੁੱਕੇ ਹੋ?
ਨਹੀਂ, ਅਸੀਂ ਦੇਖੋ, ਅਸੀਂ ਤਾਂ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਸੀ। ਇਹ ਮਤਾ ਜਾਂ ਤਾਂ ਪ੍ਰਧਾਨ ਜੀ ਲੈ ਕੇ ਆਉਣਗੇ ਤੇ ਜਾਂ ਈਓ ਸਾਹਿਬ ਟੇਬਲ ਮਤਾ ਲੈ ਕੇ ਆਉਣਗੇ।
ਧੰਨਵਾਦ ਜੀ, ਧੰਨਵਾਦ। ਹਾਂਜੀ।
ਧੰਨ ਗੁਰਦੇਵ।
ਸਰ, ਕੀ ਕਹੋਗੇ?
ਬਸ ਸਾਰਿਆਂ ਨੂੰ ਮੁਬਾਰਕਾਂ ਜੀ, ਨਵੇਂ ਸਾਲ ਖੁਸ਼ੀ ਭਰਿਆ ਹੋਵੇ, ਵੀ ਸੁੱਖ ਸ਼ਾਂਤੀ ਨਾਲ ਮਨਾਈਏ। ਇਹੀ ਮੈਂ ਤਾਂ ਮੈਸੇਜ ਦਿੰਦਾ ਵੀ 14, 12 ਫਰਵਰੀ ਨੂੰ ਆਪਣੇ ਗੁਰਦੁਆਰਿਆਂ ਵਿੱਚ ਸਭ ਤੋਂ ਵੱਧ ਤੋਂ ਵੱਧ ਰੋਸ਼ਨੀ ਕਰੋ, ਮੁਹੱਲਿਆਂ 'ਚ ਰੋਸ਼ਨੀ ਕਰੋ ਤੇ ਲੋਕਾਂ 'ਚ ਸੋਹਣਾ ਮੈਸੇਜ ਆਵੇ, ਚੰਗੀ ਮੈਸੇਜ ਆਵੇ ਤੇ ਇਸੇ ਕਹਿੰਦੇ ਜੈ ਗੁਰਦੇਵ।
ਧੰਨਵਾਦ ਜੀ। ਹਾਂਜੀ ਸਰ, ਜੈ ਗੁਰਦੇਵ।
ਜੈ ਗੁਰਦੇਵ।
ਸਰ, ਕੀ ਕਹਿਣਾ ਮਹਾਰਾਜ ਹੋਣਾਂ ਦਾ, ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰਪੁਰਬ ਹੈ, ਉਹਨਾਂ ਦਾ ਪ੍ਰਕਾਸ਼ ਪੁਰਬ ਬਿਲਕੁਲ ਨਜ਼ਦੀਕ ਹੈ, ਕੀ ਮੈਸੇਜ ਦੋਗੇ?
ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਰਾਸ ਨਾ ਮਲ, ਖੌਫ ਖਤਾ ਨਾ ਤਰਸ ਜ਼ਵਾਲ। ਅਤੇ ਦੂਸਰਾ ਸ਼ਲੋਕ ਉਹਨਾਂ ਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਉਹਨਾਂ ਨੇ ਬਰਾਬਰਤਾ, ਸਮਾਨਤਾ, ਸੁਤੰਤਰਤਾ ਦਾ ਸਾਨੂੰ ਸੰਦੇਸ਼ ਦਿੱਤਾ ਆ। ਅੱਜ ਬਾਬਾ ਸਾਹਿਬ ਜੀ ਦੀ ਬਦੌਲਤ ਅਸੀਂ ਪੂਰੇ ਸ਼ਾਨ ਔਰ ਸ਼ੌਕਤ ਨਾਲ ਆਪਣੇ ਆਪਣੇ ਰਹਿਬਰਾਂ ਨੂੰ ਮਨਾਉਂਦੇ ਹੋਏ ਘਰਾਂ 'ਚ ਬਹੁਤ ਵਧੀਆ ਆਜ਼ਾਦੀ ਨਾਲ ਰਹਿੰਦੇ ਹਾਂ। ਆਸ ਕਰਦੇ ਹਾਂ ਕਿ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ, ਉਹਨੂੰ ਅਸੀਂ ਹਰ ਘਰ ਕੋਨੇ-ਕੋਨੇ 'ਚ ਪਹੁੰਚਾਈਏ, ਤਾਂ ਕਿ ਸਾਡਾ ਜਿਹੜਾ ਸਮਾਜ ਹੈ ਹੋਰ ਵੀ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੇ।
ਸੋ ਜੇਕਰ ਅੱਜ ਦੀ ਮੀਟਿੰਗ ਦੀ ਗੱਲ ਕਰੀਏ ਤਾਂ ਬਿਲਕੁਲ ਸਫਲ ਰਹੀ ਹੈ?
ਹਾਂਜੀ, ਬਿਲਕੁਲ ਸਫਲ ਰਹੀ, ਕਿਉਂਕਿ ਸਾਰੇ ਮੁਹੱਲੇ ਇਸ ਵਿੱਚ ਪਹੁੰਚ ਗਏ ਸੀ। ਹੋਰ ਵੀ ਕਈ ਡਿਸਕਸ਼ਨ ਜਿਹੜੀਆਂ ਹੋਈਆਂ, ਉਹ ਜੋ ਕਿ ਟ੍ਰੈਫਿਕ ਦੀ ਸਮੱਸਿਆ ਆਉਂਦੀ ਜਾਂ ਹੋਰ ਕਈ ਸਮੱਸਿਆ ਆਉਂਦੀਆਂ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਹੁਣ ਸਾਰੇ ਜਿਹੜੀ ਕਮੇਟੀ ਦੇ ਮੈਂਬਰ ਐਸਡੀਐਮ ਸਾਹਿਬ ਨਾਲ ਔਰ ਆਪਣੇ ਇੱਥੇ ਲੋਕਲ ਪ੍ਰਸ਼ਾਸਨ ਨਾਲ ਮਿਲਾਂਗੇ, ਤਾਂ ਜੋ ਸਾਨੂੰ ਕੋਈ ਵੀ ਵਿਘਨ ਨਾ ਪਵੇ ਜੀ।
ਧੰਨਵਾਦ ਜੀ। ਹਾਂਜੀ ਸਰ, ਜੈ ਗੁਰਦੇਵ।
ਜੈ ਗੁਰਦੇਵ।
ਸਰ, ਕੀ ਕਹੋਗੇ, ਸਾਹਿਬ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਦਾ ਜਿਹੜਾ ਪ੍ਰਕਾਸ਼ ਪੁਰਬ ਦਿਹਾੜਾ ਬਿਲਕੁਲ ਨਜ਼ਦੀਕ ਹੈ ਔਰ ਮੀਟਿੰਗ ਅੱਜ ਰੱਖੀ ਗਈ, ਸ਼੍ਰੀ ਗੁਰੂ ਰਵਿਦਾਸ ਸਭਾਵਾਂ ਜਿਹੜੀਆਂ ਹਲਕਾ ਨਕੋਦਰ ਦੇ ਵੱਖ-ਵੱਖ ਮੁਹੱਲਿਆਂ ਔਰ ਵਾਰਡਾਂ ਵਿੱਚੋਂ ਆਈਆਂ, ਸੋ ਕੀ ਕਹਿਣਾ ਤੁਹਾਡਾ, ਕੀ ਮੈਸੇਜ?
ਅੱਜ ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਦੇ ਜਨਮ ਦਿਨ ਦੇ ਸੰਬੰਧ 'ਚ ਇਕੱਠੇ ਹੋਏ ਸੀ। ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਹਿਲਾਂ ਤਾਂ ਸਮੂਹ ਸੰਗਤ ਦੇਸ਼ਾਂ ਵਿਦੇਸ਼ਾਂ ਜਿਹੜੇ ਵੱਸਦੇ ਸਾਡੇ ਰਵਿਦਾਸ ਨਾਮ ਲੇਵਾ ਸੰਗਤ, ਉਹਨਾਂ ਨੂੰ ਇਸ ਗੁਰਪੁਰਬ ਦੀ, ਇਸ ਸ਼ੁਭ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਅਸੀਂ ਇਹ ਹੀ ਸਾਰੇ ਮੁਹੱਲਾ ਵਾਸੀਆਂ ਨੂੰ ਮੈਸੇਜ ਦਿੱਤਾ ਕਿ ਕੋਈ ਵੀ ਸ਼ਰਾਰਤੀ ਅਨਸਰ, ਸਪੋਜ਼ ਕਰ ਲਓ ਕੋਈ ਸ਼ਰਾਬ ਪੀ ਕੇ ਜਾਂ ਕੋਈ, ਕਿਉਂਕਿ ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਦੇਖਿਆ ਜਾਂਦਾ ਕਿ ਕਈ ਇੱਦਾਂ ਦੇ ਅਨਸਰ ਆ ਜਾਂਦੇ ਆ। ਅਸੀਂ ਪ੍ਰਸ਼ਾਸਨ ਨੂੰ ਵੀ ਖਾਸ ਕਰਕੇ ਇਸ ਚੀਜ਼ ਦੀਆਂ ਹਦਾਇਤਾਂ ਦੇਵਾਂਗੇ ਕਿ ਅਸੀਂ ਇਹੋ ਜਿਹਾ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਸ਼ਰਾਬ ਵਾਲਾ ਕੋਈ ਵੀ, ਜਿਹਦੇ ਨਾਲ ਕਿ ਬੇਅਦਬੀ ਹੁੰਦੀ ਆ ਸੰਗਤ ਦੀ ਜਾਂ ਆਪਣੀ ਸ਼ੋਭਾ ਯਾਤਰਾ ਦੀ, ਅਸੀਂ ਇਸ ਦਾ ਖਾਸ ਕਰਕੇ ਪ੍ਰਸ਼ਾਸਨ ਨੂੰ ਮੈਸੇਜ ਦੇਵਾਂਗੇ, ਇਹ ਜਿਹੜਾ ਖਾਸ ਪ੍ਰਬੰਧ ਕੀਤਾ ਜਾਵੇ ਫੋਰਸ ਦਾ, ਜੋ ਵੀ ਆ ਜਿਹੜੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ।
ਸੋ ਪ੍ਰਸ਼ਾਸਨ ਤਾਂ ਆਪਣੀ ਜਿਹੜੇ ਜ਼ਿੰਮੇਵਾਰੀਆਂ ਸ਼ੋਭਾ ਯਾਤਰਾ ਜਾਂ ਨਗਰ ਕੀਰਤਨ ਵਿੱਚ ਨਿਭਾਉਂਦਾ ਹੀ ਹੈ। ਸੋ ਜਿਹੜੇ ਵੱਖ-ਵੱਖ ਵਲੰਟੀਅਰ ਮੁਹੱਲਿਆਂ ਦੇ ਵਿੱਚੋਂ ਜਾਂਦੇ ਨੇ, ਉਹ ਵੀ ਪਹਿਲੇ ਦੀ ਤਰ੍ਹਾਂ ਨਾਲ ਹੀ ਚੱਲਣਗੇ?
ਬਿਲਕੁਲ, ਬਿਲਕੁਲ ਨਾਲ ਚੱਲਣਗੇ, ਨਾਲ ਚੱਲਣਗੇ ਬਿਲਕੁਲ, ਔਰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦੇਣਗੇ ਪ੍ਰੋਪਰ ਤਰੀਕੇ ਨਾਲ। ਇਸ ਵਾਰ ਇਹੀ ਖਾਸ ਕਰਕੇ ਸਾਰਿਆਂ ਨੂੰ ਮੈਸੇਜ ਦਿੱਤਾ ਕਿ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਆਪਾਂ ਇੱਕ ਨਕੋਦਰ ਨਿਵਾਸੀਆਂ ਨੂੰ ਕਿ ਪੂਰੇ ਦੇਸ਼ ਵਿੱਚ ਮੈਸੇਜ ਆਵੇ ਕਿ ਜਿਹੜਾ ਨਕੋਦਰ ਦੇ ਜਿਹੜੇ ਉਹ ਪ੍ਰਸ਼ਾਸਨ ਬੰਦੇ ਆ, ਮਤਲਬ ਪੂਰਾ ਪ੍ਰਸ਼ਾਸਨ ਦੇ ਅਧੀਨ ਰਹਿ ਕੇ ਜਿਹੜਾ ਉਹ ਗੁਰਪੁਰਬ ਮਨਾਇਆ ਔਰ ਇੱਕ ਵਧੀਆ ਮੈਸੇਜ ਆਵੇ, ਜਿਹਦੇ ਨਾਲ ਕਿ ਦੂਸਰੇ ਸਮਾਜ ਵੀ ਜਿਹੜਾ ਉਹ ਪ੍ਰੇਰਿਤ ਹੋ ਕੇ ਮਤਲਬ ਇੱਦਾਂ ਦਾ ਜਿਹੜਾ ਗੁਰਪੁਰਬ ਕਰਨ।
ਸੋ ਐਂਡ ਵਿੱਚ ਹਲਕਾ ਨਕੋਦਰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਉਹਨਾਂ ਨੂੰ ਕੀ ਸੁਨੇਹਾ, ਕੀ ਮੈਸੇਜ ਦੋਗੇ?
ਦੇਖੋ, ਮੈਸੇਜ ਤਾਂ ਸਾਡੇ ਗੁਰੂ ਰਹਿਬਰਾਂ ਦਾ ਜੋ ਹੈਗਾ, ਬੇਗਮਪੁਰਾ ਸ਼ਹਿਰ ਕੋ ਨਾਉ, ਸਤਿਗੁਰੂ ਜੀ ਨੇ ਤਾਂ ਕਿਹਾ ਸੀ ਕਿ ਮੈਨੂੰ ਇਹੋ ਜਿਹਾ ਰਾਜ ਚਾਹੀਦਾ ਜਿਹਦੇ ਵਿੱਚ ਕੋਈ ਵੀ ਜਿਹੜਾ ਭੁੱਖਾ ਨਾ ਰਵੇ। ਔਰ ਮੈਂ ਚਾਹੁੰਦਾ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਆ, ਉਹਨਾਂ ਨੂੰ ਵੀ ਸਾਡੇ ਰਹਿਬਰਾਂ ਦੇ ਜਿਹੜੇ ਉਹਨਾਂ ਦੇ ਅਨਮੋਲ ਬਚਨ ਸੀ, ਉਹਨਾਂ ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਅੱਜ ਪੜ੍ਹਾਈ ਤੋਂ ਵਾਂਝੇ ਹਾਂ ਅਸੀਂ, ਜਿਹੜੇ ਬਿਮਾਰੀ ਤੋਂ ਜਿਹੜਾ ਉਹ ਬੰਦੇ ਵਿਚਾਰੇ ਬਿਮਾਰੀ ਤੋਂ ਰਹਿ ਜਾਂਦੇ ਆ, ਕੋਈ ਉਹਨਾਂ ਦਾ ਇਲਾਜ ਨਹੀਂ ਚੰਗਾ ਹੋ ਸਕਦਾ। ਸੋ ਅਸੀਂ ਤਾਂ ਇਹ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਵੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ, ਰਵਿਦਾਸ ਜੀ ਮਹਾਰਾਜ ਜੀ ਦੀ ਜੇ ਤਾਂ ਤੁਸੀਂ ਵਿਚਾਰਧਾਰਾ ਤੇ ਚੱਲੋਗੇ ਤੇ ਤਾਂ ਹੀ ਤੁਹਾਡਾ ਜਿਹੜਾ ਉਹ ਤੁਹਾਨੂੰ ਲੋਕਾਂ ਨੇ ਸਲੂਟ ਕਰਨਾ, ਨਹੀਂ ਤਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ। ਇਸ ਕਰਕੇ ਮੈਂ ਖਾਸ ਕਰਕੇ ਜਿਹੜੇ ਸਤਿਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਹੜੀਆਂ ਨਾਮ ਲੇਵਾ ਸੰਗਤਾਂ, ਉਹਨਾਂ ਨੂੰ ਇਹ ਮੈਸੇਜ ਦਊਂਗਾ ਕਿ ਰਲ ਮਿਲ ਕੇ ਕੋਈ ਵੀ ਤਿਉਹਾਰ ਆ, ਚਾਹੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰਪੁਰਬ ਆ, ਚਾਹੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ, ਉਹਨੂੰ ਸਾਰਾ ਬਹੁਜਨ ਸਮਾਜ ਇਕੱਠਾ ਹੋ ਕੇ ਜਿਹੜਾ ਉਹ ਮਨਾਓ, ਤਾਂ ਜੋ ਕਿ ਤਾਂ ਹੀ, ਕਿਉਂਕਿ ਉਹਨਾਂ ਦਾ ਜਿਹੜਾ ਉਪਦੇਸ਼ ਸੀ ਉਹ ਤਾਂ ਇੱਕੋ ਹੀ ਸੀ ਕਿ ਜਿਹੜਾ ਆਦਮੀ ਆ, ਮਨੁੱਖ ਆ, ਉਹ ਤਾਂ ਇੱਕੋ ਹੀ ਬਾਪ ਦੀ ਔਲਾਦ ਆ। ਇਸ ਕਰਕੇ ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਾ ਕੀਤਾ ਜਾਵੇ ਔਰ ਆਪਣੇ ਰਹਿਬਰਾਂ ਦੀ ਇਸੇ 'ਚ ਹੀ ਖੁਸ਼ੀ ਆ ਜੋ ਅਸੀਂ ਇਕੱਠੇ ਰਲ ਮਿਲ ਕੇ ਜਿਹੜਾ ਇਹ ਗੁਰਪੁਰਬ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਰੋਸ਼ਨ ਮੋਟਰਸ ਤੋਂ ਸਾਡੇ ਵੱਡੇ ਵੀਰ ਰੋਸ਼ਨ ਜੀ। ਸੋ ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਮੈਂ ਰਾਜੇਸ਼ ਅਹੀਰ।